ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਪ੍ਰਸ਼ਾਦ। ਤੁਹਾਨੂੰ ਦੱਸਦੇ ਆ, ਮੈਨੂੰ ਤੁਸੀਂ ਪੁੱਛਦੇ ਹੋ ਨਾ ਵੀ ਤੁਸੀਂ ਜਿੱਦਣ ਚੁਪਹਿਰਾ ਸਾਹਿਬ ਕੱਟਦੇ ਹੋ ਉੱਦੇ ਕੀ ਕਰਦੇ ਹੋ। ਸਭ ਤੋਂ ਪਹਿਲਾਂ ਤਾਂ ਵੀਰੇ ਮੈਂ ਬਣਾਉਣੀ ਹੁੰਦੀ ਹਾਂ ਦੇਗ, ਕਿਉਂਕਿ 12 ਵਜਣ ਦੇ ਵਿੱਚ ਕੁਛ ਹੀ ਟਾਈਮ ਰਹਿ ਗਿਆ। ਆਪਾਂ ਬਣਾਵਾਂਗੇ ਦੇਗ। ਇੱਕ ਹੱਥ 'ਚ ਕੈਮਰਾ ਜੀ, ਇੱਕ ਹੱਥ ਨਾਲ ਬਣਾ ਰਹੇ ਹਾਂ ਆਪਾਂ ਦੇਗ। ਦੇਗ ਚੁਪਹਿਰਾ ਸਾਹਿਬ ਕੱਟਣ ਦੀ ਮਰਜ਼ਾਦਾ ਮੇਰੀ ਤਾਂ ਇਹੀ ਹੈ ਵੀਰੇ, ਜਿੰਨੀ ਕੁ ਮੈਨੂੰ ਲੱਗਦਾ ਵੀ ਮੈਂ ਰੱਖ ਸਕਦੀ ਹਾਂ, ਮੈਂ ਉਸੇ ਹਿਸਾਬ ਨਾਲ ਹੀ ਮਰਜ਼ਾਦਾ ਰੱਖਦੀ ਹਾਂ। ਜਿੱਦਾਂ ਅੱਜ ਵੈਸੇ ਮੈਂ ਸੰਡੇ ਨੂੰ ਚੁਪਹਿਰਾ ਸਾਹਿਬ ਕੱਟਦੀ ਹਾਂ, ਮੇਰਾ ਰੂਟੀਨ ਜਿਹਾ ਬਣਿਆ ਹੋਇਆ ਵੀ ਸੰਡੇ ਨੂੰ ਹੀ ਚੁਪਹਿਰਾ ਸਾਹਿਬ ਕੱਟਦੀ ਹਾਂ ਮੈਂ। ਮੇਰਾ ਚੁਪਹਿਰਾ ਸਾਹਿਬ ਕੱਟਣ ਦਾ ਵੀਰੇ ਇਹੀ ਤਰੀਕਾ ਵੀ ਮੈਂ ਸਿਰ ਧੋ ਲੈਂਦੀ ਹਾਂ। ਸਿਰ ਧੋ ਕੇ ਸਹੀ 12 ਵਜੇ ਨੂੰ ਬਣਾ ਕੇ ਦੇਗ ਚੁਪਹਿਰਾ ਸਾਹਿਬ ਕੋਲ ਰੱਖ ਦਿੰਦੀ ਹਾਂ। ਤੁਸੀਂ ਇਹਦੀ ਜਗ੍ਹਾ 'ਤੇ ਬਦਾਣਾ ਵੀ ਰੱਖ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਪਰ ਮੈਨੂੰ ਆਦਤ ਬਣੀ ਹੋਈ ਹੈ ਵੀ ਮੈਨੂੰ ਦੇਗ ਬਣਾਉਣੀ ਵਧੀਆ ਲੱਗਦੀ ਹੈ। ਦੇਗ ਮੈਂ ਕਿੰਨੀ ਬਣਾਉਣੀ ਹੈ? ਜਿੰਨੀ ਕੁ ਸਾਡੀ ਫੈਮਿਲੀ ਹੈ, ਕਿਉਂਕਿ ਅੱਜ ਕੱਲ੍ਹ ਜੇ ਆਪਾਂ ਕਿਸੇ ਨੂੰ ਦੇਵਾਂਗੇ ਪ੍ਰਸ਼ਾਦ ਤਾਂ ਅਗਲਾ ਵੀਰੇ ਸੌ ਸਵਾਲ ਕਰਦਾ ਹੈ ਨਾ, ਵਹਿਮ ਕਰਦਾ। ਸੋ ਆਪਾਂ ਦੇਗ ਆਪਦੀ ਫੈਮਿਲੀ ਦੇ ਅਕੋਰਡਿੰਗ ਬਣਾਉਣੇ ਆ, ਭੋਰਾ ਵੱਧ ਬਣਾ ਲੈਂਦੇ ਹਾਂ, ਕੋਈ ਕਸਟਮਰ ਆ ਜਾਂਦਾ ਉਹਨੂੰ ਪੁੱਛ ਲੈਂਦੇ ਹਾਂ ਵੀ ਭਾਈ ਤੂੰ ਦੇਗ ਖਾਣੀ ਹੈ, ਵੀ ਅਸੀਂ ਐਂ ਕਰਕੇ ਜਦ ਵੀ ਚੁਪਹਿਰਾ ਸਾਹਿਬ ਦੀ ਬਣਾਈ ਆ। ਆਹ ਦੇਖੋ, ਆਹ ਬਣਾ ਤੀ ਆਪਾਂ, ਪਾ ਤੀ ਖੰਡ। ਇਹ ਆਪਾਂ ਹੁਣ ਗੈਸ ਕਰਾਂਗੇ ਤੇਜ਼। ਤੁਹਾਡੀ ਆਪਣੀ ਆਪਣੀ ਮਰਜ਼ੀ ਹੈ ਵੀਰੇ, ਜੇ ਤੁਹਾਡਾ ਕਦੇ ਨਹੀਂ ਵੀ ਟਾਈਮ ਲੱਗਦਾ ਦੇਗ ਤੁਸੀਂ ਨਾ ਵੀ ਬਣਾਇਓ ਚੁਪਹਿਰਾ ਸਾਹਿਬ ਕੱਟਣ ਵੇਲੇ, ਪਰ ਜਦੋਂ ਤੁਹਾਡੀ ਆਦਤ ਬਣ ਗਈ ਤੁਸੀਂ ਆਪੇ ਬਣਾਓਗੇ। ਮੇਰੀ ਤਾਂ ਆਦਤ ਬਣ ਗਈ ਵੀ ਨਾਲੇ ਤਾਂ ਨਾਲ ਘਰੇ ਕੜਾਹ ਪ੍ਰਸ਼ਾਦ ਹੋ ਜਾਂਦਾ, ਨਾਲੇ ਜਿਹੜਾ ਚੁਪਹਿਰਾ ਸਾਹਿਬ ਆ ਕੱਟਿਆ ਜਾਂਦਾ। 12 ਵਜੇ ਮੈਂ ਚੁਪਹਿਰਾ ਸਾਹਿਬ ਲਾਉਂਗੀ ਜੀ। ਮੈਂ ਇਸੇ ਵਿਧੀ ਵਿਧਾਨ ਨਾਲ ਹੀ ਚੁਪਹਿਰਾ ਸਾਹਿਬ ਦੀਆਂ ਮਰਜ਼ਾਦਾ ਰੱਖਦੀ ਹਾਂ। ਆਹ ਦੇਖੋ ਜੀ, ਦੇਗ ਆਪਣੀ ਬਣ ਗਈ। ਦੇਗ ਆਪਣੀ ਬਣ ਗਈ ਵੀਰੇ।
ਮੈਨੂੰ ਡਬਲ ਵੀਡੀਓ ਤਾਂ ਬਣਾਉਣੀ ਪੈਂਦੀ ਹੈ, ਮੈਨੂੰ ਸਿੰਗਲ ਵੀਡੀਓ ਬਣਾਉਣੀ ਵੀ ਨਹੀਂ ਆਉਂਦੀ। ਵੀ ਕਿਵੇਂ ਜੇ ਕੱਟ ਕੇ ਜੇ ਬਣਾ ਲੈਂਦੇ, ਉਹ ਥੋੜ੍ਹੀ ਮੈਨੂੰ ਔਖੀ ਲੱਗਦੀ ਆ। ਹਰ ਇੱਕ ਦੀ ਵੀਰੇ ਅੱਡੋ ਅੱਡੀ ਮਰਜ਼ਾਦਾ ਹੁੰਦੀ ਆ, ਕੋਈ ਕਿਵੇਂ ਕਰਦਾ। ਦੇਖਿਆ ਜਾਵੇ ਰੱਬ ਦਾ ਰਾਹ ਫੜ ਲਓ ਬਸ, ਕਿਉਂਕਿ ਮਾੜੀਆਂ ਮੋਟੀਆਂ ਗਲਤੀਆਂ ਫਲਤੀਆਂ ਤਾਂ ਇੱਕ ਤੋਂ ਹੁੰਦੀਆਂ ਰਹਿੰਦੀਆਂ। ਇਹ ਦੇਖੋ ਜੀ, ਪਾਣੀ ਆ ਤੇ ਪਾਣੀ ਆ, ਪਾਣੀ ਦੇ ਨਾਲ ਦੇਗ ਹੈ। ਇਹ ਆਪਾਂ ਹੁਣ ਜਿੱਥੇ ਆਪਣੀ ਧੂਫ ਜੋਤ ਲੱਗਦੀ ਹੈ, ਮੈਂ ਉੱਥੇ ਰੱਖ ਕੇ ਆਉਂਗੀ। ਆ ਜਾਓ, ਹੁਣ ਆਪਾਂ ਚੱਲਦੇ ਹਾਂ ਜੀ ਮੰਦਰ 'ਚ, ਜਿੱਥੇ ਆਪਾਂ ਧੂਫ ਜੋਤ ਕਰਦੇ ਹਾਂ। ਇਹ ਰਹੇ ਬਾਬਾ ਦੀਪ ਸਿੰਘ ਜੀ, ਸੰਤ ਭਿੰਡਰਾਂ ਵਾਲੇ, ਗੁਰੂ ਰਾਮਦਾਸ ਜੀ। ਤੁਹਾਨੂੰ ਹੁਣ ਮੇਰੀ ਫੋਟੋ ਹੀ ਦਿਸੂਗੀ, ਕਿਉਂਕਿ ਮੈਂ ਥੋੜ੍ਹਾ ਜਿਹਾ ਧੂਫ ਜੋਤ ਦਾ ਕਰ ਰਹੀ ਹਾਂ। ਇਹ ਮੈਂ ਤੁਸੀਂ ਪੁੱਛਿਆ ਸੀ ਨਾ ਵੀ ਤੁਸੀਂ ਚੁਪਹਿਰਾ ਸਾਹਿਬ ਕਿਵੇਂ ਕੱਟਦੇ ਹੋ, ਮੈਂ ਉਹਦੇ ਬਾਰੇ ਦੱਸੀ ਜਾਂਦੀ ਹਾਂ ਤੁਹਾਨੂੰ। ਮੈਂ ਤਾਂ ਐਵੇਂ ਹੀ ਕੱਟਦੀ ਹਾਂ ਵੀਰੇ ਚੁਪਹਿਰਾ ਸਾਹਿਬ। ਪ੍ਰਸ਼ਾਦ ਬਣਾਉਣੀ ਆ, ਜੋਤ ਲਾ ਲੈਂਦੀ ਆ, ਧੂਫ ਵੀ ਲਾ ਲੈਂਦੀ ਆ, ਠੀਕ ਹੈ। ਵੈਸੇ ਵੀ ਮੈਂ ਚੁਪਹਿਰਾ ਸਾਹਿਬ ਕੱਟਦੀ ਹਾਂ। ਹੁਣ ਮੈਂ ਜੋਤ ਲਾਉਂਗੀ। ਜੋਤ ਮੈਂ ਤੁਹਾਨੂੰ ਲੱਗੀ ਦਿਖਾਉਣੀ ਆ, ਮੈਨੂੰ ਪਹਿਲਾਂ ਲਾ ਲੈਣ ਦਿਓ। ਜੋਤ ਜਿੰਨਾ ਚਿਰ ਮਰਜ਼ੀ ਚੱਲ ਜੇ, ਮੈਂ ਤਾਂ ਕੇਰਾਂ ਜੋਤ ਲਾ ਦਿੰਦੀ ਹੁੰਦੀ ਹਾਂ ਜੀ। ਕਦੇ ਵਹਿਮ ਨਹੀਂ ਕੀਤਾ ਵੀ ਜੋਤ ਕਿੰਨਾ ਚਿਰ ਚੱਲਦੀ ਹੈ, ਇਹ ਚੀਜ਼ ਦਾ ਮੈਂ ਕਦੇ ਵਹਿਮ ਨਹੀਂ ਕੀਤਾ। ਸਹੀ 12 ਵੱਜ ਗਏ ਆ ਜੀ, ਆਪਾਂ ਨੇ ਜੋਤ ਲਾਈ ਹੈ ਬਾਬਾ ਦੀਪ ਸਿੰਘ ਜੀ ਦੇ ਨਾਂ ਦੀ, ਸ਼ਹੀਦਾਂ ਦੀ ਆਪਾਂ ਜੋਤ ਲਾਤੀ। ਹੁਣ ਲਾਉਣੇ ਆਪਾਂ ਧੂਫ।
ਇਹ ਚੁਪਹਿਰਾ ਸਾਹਿਬ ਕਰਨ ਦੇ ਨਾ ਮੈਂ ਤੁਹਾਨੂੰ ਫਾਇਦੇ ਗਿਣਾ ਨਹੀਂ ਸਕਦੀ। ਜਿਹੜੇ ਚੁਪਹਿਰਾ ਸਾਹਿਬ ਕਰਦੇ ਆ ਨਾ, ਕੱਟਦੇ ਆ ਜਾਂ ਉਹੀ ਉਹਨਾਂ ਨੂੰ ਪਤਾ ਹੈ ਵੀ ਇਹਦੀ ਸ਼ਕਤੀ ਕਿੰਨੀ ਹੈ। ਦਿਖਾਉਣੀ ਹੈ ਮੈਂ ਤੁਹਾਨੂੰ, ਮੈਂ ਹੱਥ ਸਾਫ਼ ਕਰ ਲਾਂ ਘਿਓ ਵਾਲੇ। ਆਹ ਦੇਖੋ ਜੀ, ਹਾਂ ਆਪਾਂ ਜੋਤ ਲਾਤੀ ਬਾਬਾ ਦੀਪ ਸਿੰਘ ਜੀ ਦੀ। ਆਹ ਆਪਣਾ ਪ੍ਰਸ਼ਾਦ ਪਿਆ, ਆਹ ਕੋਲੇ ਪਾਣੀ ਪਿਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਮੈਂ ਚੁਪਹਿਰਾ ਸਾਹਿਬ ਕਿੱਦਾਂ ਲਾਉਂਗੀ। ਮੈਂ ਦੂਸਰਾ ਫੋਨ ਚੱਕ ਲਿਆਵਾਂ। ਮੇਰਾ ਨੀਲਾ ਫੋਨ ਕਿੱਥੇ ਹੈ? ਚੁਪਹਿਰਾ ਸਾਹਿਬ ਦਾ ਪਾਠ। ਵੈਸੇ ਮੈਂ ਚਿੱਪ 'ਚ ਭਰਾ ਕੇ ਲੈ ਕੇ ਆਉਣਾ ਜੀ, ਤੇ ਮੈਂ ਚੁਪਹਿਰਾ ਸਾਹਿਬ ਦਾ ਪਾਠ ਸੋਚੀ ਬੈਠੀ ਸੀ ਮੈਂ ਚਿੱਪ 'ਚ ਵੀ ਭਰਾ ਕੇ ਲੈ ਕੇ ਆਉਂਗੀ, ਕਿਉਂਕਿ ਮੈਂ ਨਾ ਵੀ ਉਹ ਤੋਂ ਬਾਅਦ ਮੈਂ ਫੋਨ ਬੰਦ ਕਰੂੰਗੀ। ਮੈਂ 5 ਜਪਜੀ ਸਾਹਿਬ ਦੇ ਪਾਠ ਤੇ 2 ਚੌਪਈ ਸਾਹਿਬ ਦੇ ਪਾਠ ਮੂੰਹ ਨਾਲ ਪੜੂੰਗੀ ਤੇ ਸੁਖਮਨੀ ਸਾਹਿਬ ਦਾ ਪਾਠ ਮੈਂ ਸੁਣੂੰਗੀ। ਐਵੇਂ ਮੈਂ ਚੁਪਹਿਰਾ ਸਾਹਿਬ ਕੱਟਦੀ ਹਾਂ ਜੀ। ਇਹ ਮੇਰੀ ਚੁਪਹਿਰਾ ਸਾਹਿਬ ਕੱਟਣ ਦੀ ਬਸ ਇਹੀ ਮਰਿਆਦਾ ਹੈਗੀ ਵੀ ਬਾਬਾ ਦੀਪ ਸਿੰਘ ਦੀ ਜੋਤ ਲਾਤੀ, ਪ੍ਰਸ਼ਾਦ ਬਣਾ ਕੇ ਰੱਖ ਲਿਆ, ਪਾਣੀ ਰੱਖ ਲਿਆ ਤੇ ਹੁਣ ਆਪਾਂ ਕਰਦੇ ਹਾਂ ਜੀ ਪਾਠ ਸ਼ੁਰੂ। ਤੇ ਕਿਉਂਕਿ ਪਾਠ ਸ਼ੁਰੂ ਕਰਦੀ ਮੈਂ ਵੀਡੀਓ ਨਹੀਂ ਬਣਾਉਂਦੀ, ਦੀਪੂ ਹੁੰਦਾ ਤਾਂ ਬਣਾ ਲੈਂਦਾ, ਤੇ ਹੁਣ ਦੀਪੂ ਬਾਹਰ ਗਿਆ ਗਾ। ਇਹ ਮੇਰੀ ਚੁਪਹਿਰਾ ਸਾਹਿਬ ਕੱਟਣ ਦੀ ਹੀ ਮਰਯਾਦਾ, ਮੈਂ ਆਏ ਐਤਵਾਰ ਕਰਦੀ ਹਾਂ ਚੁਪਹਿਰਾ ਸਾਹਿਬ ਤੇ, ਪਰ ਤੁਸੀਂ ਇਹਦੇ ਗੁਣ ਜਾਣ ਕੇ ਨਾ ਹੈਰਾਨ ਰਹਿ ਜਾਓਗੇ, ਹੱਕੇ ਪੱਕੇ ਰਹਿ ਜਾਓਗੇ, ਕਮਲੇ ਹੋ ਜਾਓਗੇ। ਇੰਨਾ ਜ਼ਿਆਦਾ ਇਹਦੀ ਪਾਵਰ ਹੈ, ਇਸ ਪਾਠ ਕਰਨ ਦੀ ਪਾਵਰ ਬਹੁਤ ਜ਼ਿਆਦਾ ਹੈ। ਤੁਹਾਨੂੰ ਆਪੇ ਪਤਾ ਲੱਗੂ ਪਾਠ ਕਰਨ ਦੀ। ਇੱਥੇ ਮੰਦਰ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੈ ਜੀ, ਤੇ ਮੈਂ ਪਾਠ ਕੁਰਸੀ 'ਤੇ ਬਹਿ ਕੇ ਕਰੂੰਗੀ, ਮੈਥੋਂ ਨੀਚੇ ਨਹੀਂ ਬੈਠਾ ਜਾਂਦਾ। ਆਪਾਂ ਚੱਕਦੇ ਹਾਂ ਗੁਟਕਾ ਸਾਹਿਬ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ ਤੇਰੀ ਆਸਰਾ। ਦੇਖੋ ਜੀ, ਨਿੱਕਾ ਜਿਹਾ ਆਪਣੇ ਸ੍ਰੀ ਸਾਹਿਬ ਆ ਜਿਹੜਾ ਆਪਾਂ ਜਿਹਦੇ ਨਾਲ ਆਪਾਂ ਭੋਗ ਲਵਾਵਾਂਗੇ ਜਦੋਂ ਆਪਣੇ ਪਾਠ ਪੂਰੇ ਹੋ ਗਏ। ਉਦੋਂ ਤੱਕ ਆਪਾਂ ਕਰਦੇ ਹਾਂ ਜੀ ਚੁਪਹਿਰਾ ਸਾਹਿਬ ਦਾ ਪਾਠ। ਸੋ ਚੁਪਹਿਰਾ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ, ਜਿਨ੍ਹਾਂ ਦੇ ਅੜੇ ਕੰਮ ਆ ਉਹ ਨਿਕਲਣਗੇ। ਇਹ ਮੇਰਾ ਮੰਨਣਾ, ਇਹ ਮੇਰੇ ਕੰਮ ਅੜੇ ਨਿਕਲੇ ਹੋਏ ਤੇ ਤੁਹਾਡੇ ਵੀ ਨਿਕਲਣਗੇ। ਤੇ ਰਿਕੁਐਸਟ ਆ ਮੇਰੀ ਵੀ ਤੁਹਾਨੂੰ ਸਮਝ ਆ ਗਈ ਹੋਣੀ ਵੀ ਮੈਂ ਚੁਪਹਿਰਾ ਸਾਹਿਬ ਕਿੱਦਾਂ ਕੱਟਦੀ ਹਾਂ। ਤੇ ਜਿਹੜੇ ਬੰਦੇ ਕੋਈ ਬਾਹਰਲੇ ਦੇਸ਼ਾਂ 'ਚ ਬਿਲਕੁਲ ਟਾਈਮ ਨਹੀਂ ਹੁੰਦਾ, ਨਹੀਂ ਟਾਈਮ ਲੱਗਦਾ, ਤਾਂ ਤੁਸੀਂ ਚੁਪਹਿਰਾ ਸਾਹਿਬ ਕੰਨਾਂ 'ਚ ਫੋਨ ਲਾ ਕੇ ਸੁਣ ਵੀ ਸਕਦੇ ਹੋਗੇ। ਕੋਈ ਵਹਿਮ ਨਾ ਕਰਿਆ ਕਰੋ, ਕੋਈ ਚੱਕਰ ਨਹੀਂ ਵੀਰੇ, ਕੰਮ ਵੀ ਕਰਨਾ, ਢਿੱਡ ਵੀ ਭਰਨਾ। ਤੇ ਤੁਸੀਂ ਆਪਣਾ ਜਦੋਂ ਤੁਸੀਂ ਬੱਸ ਦਾ ਸਫ਼ਰ ਕਰ ਰਹੇ ਹੁੰਦੇ ਹੋ, ਹੈ ਨਾ, ਕੋਈ ਉੱਧਰਲੇ ਕੰਮ ਤੋਂ ਉੱਧਰ ਜਾ ਰਹੇ ਹੋ, ਇਹ ਮੈਂ ਬਾਹਰਲਿਆਂ ਵਾਸਤੇ ਦੱਸ ਰਹੀ ਹਾਂ, ਉੱਧਰੋਂ ਉੱਧਰ ਜਾ ਰਹੇ ਹੁੰਦੇ ਹੋ ਤਾਂ ਉਦੋਂ ਤੁਸੀਂ ਚੁਪਹਿਰਾ ਸਾਹਿਬ ਸੁਣ ਲਿਆ ਕਰੋ। ਜੇ ਨਹੀਂ ਪੜ੍ਹਿਆ ਜਾਂਦਾ ਨਾ, ਸੁਣ ਲਿਆ ਕਰੋ ਅੱਖਾਂ ਬੰਦ ਕਰਕੇ। ਬਸ ਤੁਸੀਂ ਐਂ ਸਮਝਿਆ ਕਰੋ ਵੀ ਅਸੀਂ ਬਾਬਾ ਦੀਪ ਸਿੰਘ ਦੇ ਗੁਰੂ ਘਰ, ਸ਼ਹੀਦਾਂ ਦੇ ਗੁਰੂ ਘਰ ਅੰਮ੍ਰਿਤਸਰ ਬੈਠੇ ਹਾਂ, ਤੇ ਤੁਹਾਨੂੰ ਫੀਲ ਵੀ ਹੋਣ ਲੱਗ ਜੂ ਵੀ ਅਸੀਂ ਬਾਬਾ ਦੀਪ ਸਿੰਘ ਦੇ ਗੁਰੂ ਘਰ ਅੰਮ੍ਰਿਤਸਰ ਬੈਠੇ ਹਾਂ। ਉਵੇਂ ਫੀਲ ਹੋਣ ਲੱਗ ਜਾਂਦਾ ਜਿਵੇਂ ਤੁਸੀਂ ਸੋਚੋਗੇ। ਸੋ ਇਹ ਸੀ ਵੀਰੇ ਆਪਣਾ ਪਾਠ ਚੌਪਈ ਸਾਹਿਬ ਦੀ, ਸੌਰੀ, ਚੁਪਹਿਰਾ ਸਾਹਿਬ ਦਾ। ਮਰਿਆਦਾ ਮੇਰੀ ਇਹੀ ਹੈ ਵੀਰੇ, ਹੋਰਾਂ ਦਾ ਆਪਾਂ ਕੁਛ ਕਹਿ ਨਹੀਂ ਸਕਦੇ, ਮੈਂ ਤਾਂ ਇੱਦਾਂ ਹੀ ਕਰਦੀ ਹਾਂ, ਸਿਰ ਧੋਣੀ ਆ ਲਾਜ਼ਮੀ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ, ਬਾਬਾ ਦੀਪ ਸਿੰਘ ਜੀ ਆਪਦੀਆਂ ਮਨੋਕਾਮਨਾ ਪੂਰੀਆਂ ਕਰਨ। ਸੋ ਬਾਬੇ ਸ਼ਹੀਦਾਂ ਨੂੰ ਨਾ ਮੰਨ ਕੇ ਦੇਖੋ, ਚੁਪਹਿਰਾ ਕੱਟ ਕੇ ਦੇਖੋ, ਤੁਹਾਡੇ ਵੀ ਦੁੱਖ ਕੱਟੇ ਜਾਣਗੇ, ਦਿਨ ਬਦਲ ਜਾਣਗੇ ਤੁਹਾਡੇ। ਵਾਹਿਗੁਰੂ।